ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਕਹਾਣੀਕਾਰ ਨੇ ਜੀ ਜਰਨੈਲ ਸਿੰਘ ਗਰਚਾ। ਉਹ ਲਾਊਂਜ ਵਿੱਚ ਉਦਾਸ ਬੈਠੀ ਸੀ। ਆਪਣਾ ਦੇਸ਼ ਛੱਡਣਾ ਬਹੁਤ ਔਖਾ ਹੁੰਦਾ ਹੈ, ਪਰ ਮਨੁੱਖ ਨੂੰ ਰੁਜ਼ਗਾਰ ਤੇ ਚੰਗੇ ਭਵਿੱਖ ਦੀ ਭਾਲ ਕਿਤੇ ਤੋਂ ਕਿਤੇ ਲੈ ਜਾਂਦੀ ਆ। ਮੈਂ ਤੇ ਮੇਰੀ ਸ਼੍ਰੀਮਤੀ ਵੀ ਸਮਾਨ ਚੈੱਕ ਕਰਵਾ ਕੇ ਵਿਹਲੇ ਹੋ ਕੇ ਆਪਣੇ ਜਿਹੇ ਚਿਹਰੇ ਦੇਖ ਕੇ ਦਿਲ ਨੂੰ ਧਰਵਾਸ ਦਿੰਦੇ ਉਹਨਾਂ ਕੋਲ ਜਾ ਬੈਠੇ। ਅਸੀਂ ਬੇਟੇ ਦੇ ਪਿੱਛੇ ਇਕੱਲਾ ਰਹਿ ਜਾਣ ਤੋਂ ਉਦਾਸ ਸੀ। ਗੱਲਾਂ-ਗੱਲਾਂ ਵਿੱਚ ਪਤਾ ਲੱਗਾ ਉਹ ਵੀ ਮੇਰੇ ਜ਼ਿਲ੍ਹੇ ਅੰਮ੍ਰਿਤਸਰ ਦੇ ਹਨ। ਮੋਹਨ ਸਿੰਘ ਮੇਰੇ ਕੋਲ ਜਦੋਂ ਮੈਂ ਖਡੂਰ ਸਾਹਿਬ ਬਲਾਕ ਐਜੂਕੇਸ਼ਨ ਅਫਸਰ ਲੱਗਾ ਹੋਇਆ ਸੀ ਤਾਂ ਉਹ ਪਿੰਡ ਬਹਾਦਰਪੁਰ ਹੈੱਡ ਟੀਚਰ ਲੱਗਾ ਹੋਇਆ ਸੀ। ਉਹਨੇ ਵੀ ਮੈਨੂੰ ਪਹਿਚਾਣ ਲਿਆ। ਇੱਕ ਦੂਜੇ ਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ। ਉਸ ਨਾਲ ਉਹਦੀ ਬੇਟੀ ਵਿੱਕੀ ਤੇ ਪਤਨੀ ਵੀ ਸੀ। ਚੰਗੇ ਭਾਗਾਂ ਨੂੰ ਸਾਡੀ ਦੋਵਾਂ ਦੀ ਫਲਾਈਟ ਵੀ ਇੱਕੋ ਸੀ, ਸੋ ਧੁਰ ਦਾ ਸਾਥ ਮਿਲ ਗਿਆ ਸੀ। ਵਿੱਕੀ ਨੇ ਐਮ ਏ ਪੰਜਾਬੀ ਵਿੱਚ ਕੀਤੀ ਹੋਈ ਸੀ। ਕੱਦ ਸੋਹਣਾ ਸੀ, ਤਿੱਖੇ ਨੈਣ ਨਕਸ਼, ਪਰ ਸਿਆਲ ਦੀ ਧੁੱਪ ਨਾਲ ਉਹਦਾ ਰੰਗ ਥੋੜ੍ਹਾ ਪੱਕਾ ਜਿਹਾ ਕਰ ਦਿੱਤਾ ਸੀ। ਪਤਲੀ ਛਮਕ ਵਰਗੀ, ਨਾ ਹੀ ਸੋਹਣੀ ਕਹੀ ਜਾ ਸਕਦੀ ਸੀ, ਨਾ ਹੀ ਨਿੰਦੀ ਜਾ ਸਕਦੀ ਸੀ, ਪਰ ਕੱਪੜੇ ਲੀੜੇ ਪਾਇਆਂ ਜੱਚਦੀ ਸੀ। ਗੱਲਾਂ ਵਿੱਚ ਅੰਗਰੇਜ਼ੀ ਨੂੰ ਵਾਹਵਾ ਮੂੰਹ ਮਾਰਦੀ ਸੀ, ਪਰ ਉਚਾਰਨ ਤੋਂ ਪਤਾ ਲੱਗਦਾ ਸੀ ਕਿਸੇ ਪੇਂਡੂ ਕਾਲਜ ਵਿੱਚ ਪੜ੍ਹੀ ਹੋਈ ਹੋਵੇ। ਆਪਣੀ ਗੱਲ ਨੂੰ ਕਹਿ ਕੇ ਅਗਲੇ ਤੋਂ ਹਾਂ ਪੱਖੀ ਹੁੰਗਾਰਾ ਭਾਲਦੀ। ਕੁਦਰਤੀ ਅਸੀਂ ਸਾਲ ਕੁ ਪਿੱਛੋਂ ਇੱਕੋ ਫੈਕਟਰੀ ਵਿੱਚ ਕੰਮ ਕਰਨ ਲੱਗ ਪਏ। ਉਹ ਸਿਲਾਈ ਸੈਕਸ਼ਨ ਵਿੱਚ ਸੀ, ਮੈਂ ਕਟਿੰਗ ਸੈਕਸ਼ਨ ਵਿੱਚ। ਇੱਥੇ ਇਸ ਫੈਕਟਰੀ 'ਚ ਬਹੁਤੀਆਂ ਪੰਜਾਬੀ ਕੁੜੀਆਂ ਤੇ ਚੀਨਣਾਂ ਸਿਲਾਈ ਤੇ ਪੈਕਿੰਗ ਦਾ ਕੰਮ ਕਰਦੀਆਂ ਸਨ। ਪਿਛਲੇ ਵਾਰ ਦੀ ਏਅਰਪੋਰਟ ਸਫ਼ਰ ਦੌਰਾਨ ਹੋਈ ਪਹਿਚਾਣ ਹੁਣ ਹੋਰ ਵੀ ਵੱਧ ਕੇ ਅਣਪਤ ਵਿੱਚ ਬਦਲ ਗਈ ਸੀ। ਅੰਕਲ, ਠੰਡਾ ਖਾਣਾ ਕਿਉਂ ਖਾਂਦੇ ਹੋ? ਲਿਆਓ, ਮੈਂ ਗਰਮ ਕਰ ਦੇਵਾਂ। ਮੈਂ ਵੀ ਤੇ ਆਪਣੇ ਲਈ ਖਾਣਾ ਗਰਮ ਕਰਨਾ ਹੈ, ਵਿੱਕੀ ਕਹਿਣ ਲੱਗੀ ਤੇ ਮੇਰਾ ਨਾ ਨਾ ਕਰਦੇ ਹੋਏ ਵੀ ਰੋਜ਼ ਖਾਣਾ ਗਰਮ ਕਰ ਦਿੰਦੀ। ਉਹਦਾ ਸੁਭਾਅ ਪੇਂਡੂਆਂ ਵਾਲਾ ਨਿੱਘਾ ਤੇ ਪਿਆਰ ਨਾਲ ਭਰਪੂਰ ਸੀ। ਖਾਣਾ ਖਾਂਦੇ ਹੋਏ ਅਸੀਂ ਕਾਲਜ, ਸਕੂਲ ਦੀਆਂ ਮੁੰਡੇ ਕੁੜੀਆਂ ਦੀਆਂ ਗੱਲਾਂ ਕਰੀ ਜਾਣਾ। ਜਦੋਂ ਉਹਨੂੰ ਪਤਾ ਲੱਗਿਆ ਮੈਂ ਹੈੱਡਮਾਸਟਰ ਰਿਟਾਇਰ ਹੋ ਕੇ ਆਇਆ, ਉਹ ਹੋਰ ਵੀ ਸਤਿਕਾਰ ਦੇਣ ਲੱਗੀ।
ਅਸੀਂ ਹਰ ਕਿਸਮ ਦੀਆਂ ਖੁੱਲ੍ਹੀਆਂ ਗੱਲਾਂ ਕਰਨ ਲੱਗੇ। ਹਰ ਵਿਸ਼ੇ ਵਿੱਚ ਖੁੱਲ੍ਹ ਕੇ ਗੱਲਾਂ ਕਰਨਾ ਤਾਂ ਕੈਨੇਡਾ ਦੀ ਗੁੜ੍ਹਤੀ ਆ। ਅੰਕਲ, ਮੈਨੂੰ ਇੱਕ ਸਲਾਹ ਤਾਂ ਦੇਵੋ? ਇੱਕ ਦਿਨ ਵਿੱਕੀ ਨੇ ਪੁੱਛਿਆ। ਅੰਕਲ ਤੋਂ ਅਜਿਹੀ ਕਿਹੜੀ ਸਲਾਹ ਦੀ ਲੋੜ ਪੈ ਗਈ ਕੁੜੇ? ਅੰਕਲ, ਮੈਂ ਸੀਰੀਅਸ ਹਾਂ। ਇਹ ਦੱਸੋ, ਵਿਆਹ ਇੰਡੀਆ ਜਾ ਕੇ ਕਰਵਾਉਣਾ ਚਾਹੀਦਾ ਜਾਂ ਕੈਨੇਡਾ ਵਿੱਚ ਹੀ? ਮੁੰਡੇ ਕੈਨੇਡਾ ਰਿਟਰਨ ਦਾ ਠੱਪਾ ਲਗਵਾ ਕੇ ਇੰਡੀਆ ਤੋਂ ਹੀ ਜਿਹੋ ਜਿਹੀ ਕੁੜੀ ਚਾਹੁਣ ਵਿਆਹ ਕੇ ਲੈ ਆਉਂਦੇ ਨੇ। ਇਸੇ ਤਰ੍ਹਾਂ ਮਾਪਿਆਂ ਨਾਲ ਆਈਆਂ ਕੁੜੀਆਂ ਦੀ ਸਦਰ ਵੀ ਇੰਡੀਆ ਜਾ ਕੇ ਕਿਸੇ ਡਾਕਟਰ, ਇੰਜੀਨੀਅਰ ਜਾਂ ਵਕੀਲ ਜਾਂ ਪ੍ਰੋਫੈਸਰ ਨਾਲ ਵਿਆਹ ਕਰਨ ਦੀ ਹੁੰਦੀ ਆ। ਪਰ ਆਪਣਾ ਆਪ ਦੇਖ ਕੇ ਆਪਣੀ ਪੱਧਰ ਦੀ ਕਰਨੀ ਠੀਕ ਰਹਿੰਦੀ ਆ। ਬਹੁਤਾ ਫਰਕ ਬਹੁਤ ਵੇਰ ਸਿਰੇ ਨਹੀਂ ਚੜ੍ਹਦਾ ਹੁੰਦਾ ਤੇ ਮੁੜ ਫਿਰ ਤਲਾਕ ਹੁੰਦੇ ਰਹਿੰਦੇ ਨੇ। ਭਾਵੇਂ ਸੁਲਝੀ ਸ਼ਖਸੀਅਤ ਵਾਲੇ ਮੁੰਡੇ ਕੁੜੀਆਂ ਐਵੇਂ ਨਹੀਂ ਕਰਦੇ, ਜ਼ਿਆਦਾ ਮੁੰਡੇ ਤਾਂ ਵਿਆਹ ਨੂੰ ਇੱਧਰ ਆਉਣ ਦਾ ਵਸੀਲਾ ਹੀ ਸਮਝਦੇ ਨੇ। ਪਿੱਛੋਂ ਕੰਮ ਕੱਢ ਕੇ ਉਹ ਜਾਂਦੇ, ਉਹ ਜਾਂਦੇ। ਸੋ ਤੂੰ ਹੁਣ ਆਪ ਸੋਚ ਲੈ। ਹਾਂ, ਇੱਧਰ ਦੇ ਪੜ੍ਹਿਆਂ ਦਾ ਤਾਂ ਰੱਬ ਹੀ ਰਾਖਾ। ਸਭ ਤੋਂ ਵੱਡੀ ਗੱਲ ਇਹ ਆ ਕਿ ਵਿਆਹ ਤੋਂ ਪਹਿਲਾਂ ਸਭ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਬਾਅਦ ਵਿੱਚ ਹੋਰ। ਇਹ ਵੀ ਸੁਣਦੇ ਹਾਂ ਕਿ ਕਈ ਮੁੰਡੇ ਤਾਂ ਏਅਰਪੋਰਟ ਤੋਂ ਹੀ ਖਿਸਕ ਜਾਂਦੇ ਨੇ। ਕਈ ਤੰਗ ਕਰਨ ਪਿੱਛੋਂ ਜੋ ਹੱਥ ਲੱਗਿਆ ਲੈ ਕੇ ਪੱਤਰਾਵਾਹ 'ਚ ਜਾਂਦੇ ਨੇ। ਇਹ ਵਿਆਹ ਤਾਂ ਇੱਕ ਕਿਸਮ ਦੀ ਲਾਟਰੀ ਆ। ਸਾਡੇ ਸਮੇਂ ਵਿਆਹ ਆਪਸੀ ਐਡਜਸਟਮੈਂਟ ਵਾਲੇ ਹੁੰਦੇ ਸਨ ਤੇ ਹੁਣ ਤਾਂ ਇੱਕ ਦੂਜੇ ਨੂੰ ਈਨ ਮਨਾਉਣ ਤੇ ਦਾਬੇ ਹੇਠ ਰੱਖਣ ਦੇ ਨੇ। ਮੈਂ ਉਹਨੂੰ ਪੂਰੀ ਵਿਸਥਾਰ ਨਾਲ ਦੱਸਿਆ। ਮੈਂ ਤਾਂ ਇੱਕ ਗੱਲ ਸੋਚਦੀ ਆਂ, ਹੈ ਨਾ ਅੰਕਲ, ਜੇ ਇੱਧਰ ਕੋਈ ਜੌਬ 'ਤੇ ਲੱਗਾ ਮੁੰਡਾ ਲੱਭ ਜਾਵੇ ਤਾਂ ਸੈੱਟ ਹੋਣ 'ਚ ਆਸਾਨੀ ਹੋ ਸਕਦੀ ਆ। ਪਰ ਮੈਨੂੰ ਇੱਧਰਲੇ ਮੁੰਡਿਆਂ ਦਾ ਪਹਿਰਾਵਾ ਤੇ ਖੁੱਲ੍ਹਾਂ ਜ਼ਿਆਦਾ ਪਸੰਦ ਨਹੀਂ। ਇਹ ਕਾਲਿਆਂ ਦੀ ਰੀਸ ਬਹੁਤੀ ਕਰਦੇ ਨੇ। ਕੰਨ ਵਿੱਚ ਕਾਂਟੇ, ਢਿੱਲੇ ਢਿੱਲੇ ਜਿਹੇ ਕੱਪੜੇ ਪਾ ਕੇ ਹਿੱਲੀ ਜਾਣਗੇ। ਮਾਂ-ਬਾਪ ਦੇ ਨਾਲ ਆਇਆਂ ਬਾਰੇ ਤੁਹਾਡੀ ਗੱਲ ਠੀਕ ਆ। ਉਹ ਆਪ ਇੰਡੀਆ ਤੋਂ ਕੋਈ ਸੋਹਣੀ ਕੁੜੀ ਲਿਆਉਣ ਦੇ ਚਾਹਵਾਨ ਹੁੰਦੇ ਨੇ, ਹੈ ਨਾ ਅੰਕਲ? ਵਿੱਕੀ ਨੇ ਵੀ ਆਪਣਾ ਨਜ਼ਰੀਆ ਦੱਸਿਆ। ਫੇਰ ਤਾਂ ਗੱਲ ਮੁੱਕ ਗਈ, ਕਹਾਣੀ ਖਤਮ। ਇੰਡੀਆ ਜਾ ਕੇ ਮਨ ਮਰਜ਼ੀ ਦਾ ਸਾਥੀ ਲੱਭ ਲਿਆ, ਪਰ ਮੇਰੀਆਂ ਦੱਸੀਆਂ ਗੱਲਾਂ ਦਾ ਧਿਆਨ ਰੱਖੀਂ। ਤੁਹਾਡੀ ਲਾਟਰੀ ਵਾਲੀ ਗੱਲ ਖੂਬ ਹੈ ਅੰਕਲ, ਤੇ ਸਹੀ ਵੀ। ਇਹ ਕਿਸੇ ਕਿਸਮਤ ਵਾਲੀ ਕੁੜੀ ਦੀ ਚੰਗੀ ਨਿਕਲਦੀ ਹੋਊ। ਮੈਂ ਤਾਂ ਦੇਖਿਆ ਬਹੁਤੀਆਂ ਕੁੜੀਆਂ ਤਾਂ ਰੋਣੇ ਹੀ ਰੋਈ ਜਾਂਦੀਆਂ ਨੇ ਇੱਥੇ।
ਜੇ ਕਿਸੇ ਦਾ ਸਬੱਬੀ ਪਤੀ ਚੰਗਾ ਹੈ ਤਾਂ ਸੱਸ ਸਹੁਰਾ ਕੱਬੇ ਹੁੰਦੇ ਨੇ। ਫਿਰ ਵੀ ਇੰਡੀਆ ਵਿਆਹ ਕਰਾਉਣ ਦਾ ਇੱਕ ਫਾਇਦਾ ਤਾਂ ਹੈ ਕਿ ਸੱਸ ਸਹੁਰੇ ਦੇ ਕੈਨੇਡਾ ਆਉਣ ਤੱਕ ਪਤੀ ਪਤਨੀ ਦਾ ਤਾਲਮੇਲ ਕਿਸੇ ਹੱਦ ਤੱਕ ਠੀਕ ਹੀ ਰਹਿੰਦਾ। ਕੁਝ ਇਹ ਗੱਲ ਵੀ ਆ ਕਿ ਕੁੜੀ ਨੇ ਹਸਬੈਂਡ ਨੂੰ ਕੈਨੇਡਾ ਬੁਲਾਇਆ ਹੁੰਦਾ ਤੇ ਪਤੀ ਵਿੱਚ ਆਕੜ ਘੱਟ ਹੁੰਦੀ ਆ, ਹੈ ਨਾ ਅੰਕਲ? ਵਿੱਕੀ, ਤੂੰ ਤਾਂ ਬਹੁਤ ਸਿਆਣੀਆਂ ਗੱਲਾਂ ਕਰਨ ਲੱਗ ਪਈ। ਤੂੰ ਜ਼ਿੰਦਗੀ 'ਚ ਸਫਲ ਜ਼ਰੂਰ ਹੋਵੇਂਗੀ। ਇਹ ਸਭ ਤੁਹਾਡੇ ਜਿਹੇ ਸਿਆਣਿਆਂ ਤੇ ਮਾਂ-ਪਿਓ ਦੀ ਸਿੱਖਿਆ ਕਰਕੇ ਹੀ ਹੈ। ਕੁਝ ਚੰਗੇ ਮਿਲੇ ਅਧਿਆਪਕਾਂ ਦੇ ਪ੍ਰਭਾਵ ਕਰਕੇ, ਹੈ ਨਾ ਅੰਕਲ? ਕੈਨੇਡਾ ਵਿੱਚ ਜੇ ਚੰਗੀ ਨੌਕਰੀ ਮਿਲੀ ਹੋਵੇ ਤਾਂ ਦਿਨ ਛਾਲਾਂ ਮਾਰਦੇ ਲੰਘਦੇ ਨੇ। ਸਾਲ ਲੰਘਦੇ ਦਾ ਤਾਂ ਪਤਾ ਵੀ ਨਹੀਂ ਲੱਗਾ। ਅੰਕਲ, ਇੰਡੀਆ ਤੋਂ ਕੋਈ ਚੀਜ਼ ਮੰਗਵਾਉਣੀ ਹੋਵੇ ਤਾਂ ਦੱਸਿਓ। ਅਸੀਂ ਦਸੰਬਰ ਦੇ ਦੂਜੇ ਹਫ਼ਤੇ ਜਾ ਰਹੇ ਹਾਂ ਵਿਆਹ ਦੇ ਸਿਲਸਿਲੇ ਲਈ। ਉੱਥੇ ਠੀਕ ਰਹੇਗਾ। ਆਪਣੇ ਵਿਆਹ ਦੀ ਇੰਡੀਆ ਤੋਂ ਬਰਫ਼ੀ ਜ਼ਰੂਰ ਮੇਰੇ ਲਈ ਲੈ ਕੇ ਆਵੀਂ ਵਿੱਕੀ। ਕੈਨੇਡਾ ਦੀ ਬਰਫ਼ੀ ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਵਿਆਹ ਕਰਵਾ ਕੇ ਆਈ ਵਿੱਕੀ ਦੀਆਂ ਆਪਣੇ ਪਤੀ ਦੀਆਂ ਸਿਫ਼ਤਾਂ ਹੀ ਨਹੀਂ ਸਨ ਮੁੱਕਦੀਆਂ। ਅੰਕਲ, ਦਲਬੀਰ ਦਾ ਸੁਭਾਅ ਬੜਾ ਚੰਗਾ ਹੈ। ਇੱਕ ਮਹੀਨਾ ਉਹ ਸੈਰਾਂ ਕਰਵਾਈਆਂ ਕਿ ਪੁੱਛੋ ਹੀ ਨਾ। ਲਤੀਫੇ ਸੁਣਾ ਸੁਣਾ ਕੇ ਉਹਨੇ ਮੇਰੇ ਢਿੱਡ ਹੀ ਪੀੜਾਂ ਕਰਕੇ ਰੱਖੀਆਂ। ਅਜੇ ਤਾਂ ਸੱਸ ਸਹੁਰਾ ਵੀ ਪੁੱਤ-ਪੁੱਤ ਕਰਦੇ ਨਹੀਂ ਥੱਕਦੇ। ਮੈਨੂੰ ਸਾਊ ਹੀ ਲੱਗਦੇ ਨੇ ਹਜੇ ਤਾਂ। ਜੇ ਕੈਨੇਡਾ ਆ ਕੇ ਵੀ ਉਵੇਂ ਦੇ ਹੀ ਰਹਿਣ, ਹੈ ਨਾ ਅੰਕਲ? ਵਿੱਕੀ, ਤੂੰ ਖੁਸ਼ਕਿਸਮਤ ਆਂ ਜਿਹਦੀ ਲੱਗਦਾ ਚੰਗੀ ਲਾਟਰੀ ਨਿਕਲ ਆਈ ਤੇ ਮੂੰਹ ਮੰਗੀਆਂ ਮੁਰਾਦਾਂ ਵੀ ਪੂਰੀਆਂ ਹੋ ਗਈਆਂ ਹੋਣ। ਵਿੱਕੀ ਨੇ ਛੇਤੀ ਦਲਬੀਰ ਨੂੰ ਸਪਾਂਸਰ ਕਰਵਾ ਦਿੱਤਾ ਤੇ ਲੱਗੀ ਉਹਦੇ ਆਉਣ ਦੀਆਂ ਓਸੀਆਂ ਪਾਉਣ। ਛੇ ਮਹੀਨੇ ਪਿੱਛੋਂ ਦਲਵੀਰ ਕੈਨੇਡਾ ਆ ਗਿਆ। ਆਉਂਦੇ ਹੀ ਇੱਕ ਕੋਰਸ ਕਰਨਾ ਸ਼ੁਰੂ ਕਰ ਦਿੱਤਾ। ਨਾਲ ਹੀ ਸਾਡੀ ਫੈਕਟਰੀ 'ਚ ਪਾਰਟ ਟਾਈਮ ਟੇਕਰ ਵੀ ਲੱਗਿਆ ਰਿਹਾ। ਪੜ੍ਹਾਈ ਵਿੱਚ ਲਾਇਕ ਸੀ। ਕੋਰਸ ਖਤਮ ਕਰਦਿਆਂ ਉਹਨੂੰ ਚੰਗੀ ਨੌਕਰੀ ਮਿਲ ਗਈ। ਹੁਣ ਉਹ ਇੱਕ ਅਪਾਰਟਮੈਂਟ ਲੈ ਕੇ ਵਿੱਕੀ ਦੇ ਮਾਂ-ਬਾਪ ਤੋਂ ਅਲੱਗ ਰਹਿਣ ਲੱਗ ਪਏ। ਵਿੱਕੀ ਹੁਣ ਹਵਾ 'ਚ ਉਡਾਰੀਆਂ ਮਾਰ ਰਹੀ ਸੀ। ਮਾਰੇ ਵੀ ਕਿਉਂ ਨਾ, ਨਵੀਂ-ਨਵੀਂ ਲਈ ਕਾਰ ਹੁਣ ਚੜ੍ਹਨ ਲਈ ਤੇ ਹਰ ਵੀਕਐਂਡ ਦੋਵੇਂ ਕਾਰ 'ਤੇ ਸਵਾਰ ਕਦੇ ਨਿਆਗਰਾ ਫਾਲ ਦੀ ਸੁੰਦਰਤਾ ਤੇ ਵਿਸ਼ਾਲਤਾ ਮਾਣਦੇ, ਕਦੇ ਸੀ ਐਨ ਟਾਵਰ 'ਤੇ ਅੱਧ ਅਸਮਾਨੀ ਜਾ ਪਹੁੰਚਦੇ, ਕਦੇ ਓਂਟਾਰੀਓ ਦੀ ਝੀਲ ਤੇ ਨੀਲੀ ਹਿੱਕ 'ਤੇ ਬੋਟ ਦੀਆਂ ਤਾਰੀਆਂ ਲਾਉਂਦੇ। ਅਗਲੇ ਦਿਨ ਕੰਮ 'ਤੇ ਆ ਕੇ ਵਿੱਕੀ ਲੂਣ ਮਸਾਲਾ ਲਾ ਕੇ ਇਹਨਾਂ ਨਜ਼ਾਰਿਆਂ ਨੂੰ ਦੱਸਦੀ, ਅੰਕਲ, ਮੈਂ ਬਹੁਤ ਲੱਕੀ ਆਂ। ਸਵੇਰੇ ਦਲਬੀਰ ਚਾਹ ਬਣਾ ਕੇ ਮੈਨੂੰ ਪੀਣ ਲਈ ਜਗਾਉਂਦਾ, ਖਾਣਾ ਬਣਾਉਣ 'ਚ ਵੀ ਮੇਰਾ ਹੱਥ ਵਟਾਉਂਦਾ। ਬਰਤਨ ਮੈਂ ਉਹਨੂੰ ਸਾਫ਼ ਨਹੀਂ ਕਰਨ ਦਿੰਦੀ। ਇਹ ਮੈਨੂੰ ਚੰਗਾ ਨਹੀਂ ਲੱਗਦਾ, ਹੈ ਨਾ ਅੰਕਲ? ਉਸ ਵਿੱਚ ਮੁੰਡਿਆਂ ਵਾਲੀ ਤਾਂ ਕੋਈ ਆਕੜ ਹੀ ਨਹੀਂ। ਘਰ ਲੈਣ ਲਈ ਅਸੀਂ ਪੈਸੇ ਜੋੜਨੇ ਵੀ ਸ਼ੁਰੂ ਕਰ ਦਿੱਤੇ। ਉਹ ਹੁਣੇ ਤੋਂ ਓਵਰਟਾਈਮ ਵੀ ਕਰਨ ਲੱਗ ਪਿਆ।
ਐਵੇਂ ਕਿਰਾਇਆ ਦੇਈ ਜਾਂਦੇ ਆਂ, ਕਿਰਾਏ ਦੀ ਜਿੰਨੀ ਤਾਂ ਮੌਰਗੇਜ ਘਰ ਦੀ ਬਣਨੀ ਆ। ਵਿੱਕੀ ਦਾ ਇਹ ਸੁਪਨਿਆਂ ਦਾ ਸਮਾਂ ਸੀ। ਇੱਕ ਦਿਨ ਵਿੱਕੀ ਨੇ ਘਰੋਂ ਫੋਨ ਕੀਤਾ, ਅੰਕਲ, ਡੌਲ ਵਰਗੀ ਇੱਕ ਬੇਟੀ ਆਪਦਾਰੀ ਆ, ਕੋਈ ਸੋਹਣਾ ਜਿਹਾ ਨਾਮ ਦੱਸੋ। ਵਿੱਕੀ ਆਪਣੇ ਆਪ ਨੂੰ ਪੂਰੀ ਖੁਸ਼ ਜ਼ਾਹਰ ਕਰਨ ਦਾ ਯਤਨ ਕਰ ਰਹੀ ਸੀ, ਪਰ ਮੁੰਡਾ ਨਾ ਹੋਣ ਕਰਕੇ ਕੁਝ ਮਸੋਸੀ ਜਿਹੀ ਬੋਲ ਰਹੀ ਸੀ। ਅੰਕਲ ਵਾਲੇ ਨਾਂ ਤੁਹਾਨੂੰ ਨਵੀਂ ਪੀੜ੍ਹੀ ਨੂੰ ਪਸੰਦ ਨਹੀਂ ਆਉਣੇ ਵਿੱਕੀ। ਤੁਸੀਂ ਆਪ ਹੀ ਕੋਈ ਨਵਾਂ ਜਿਹਾ ਨਾਮ ਲੱਭ ਕੇ ਰੱਖ ਲਵੋ ਬੇਟੀ ਦਾ। ਤੇ ਮੈਂ ਕਿਹਾ, ਬੇਟੀ ਦੀ ਵੀ ਵਧਾਈ ਦਿੱਤੀ। ਦਲਬੀਰ ਟੀਨਾ ਰੱਖਣਾ ਚਾਹੁੰਦਾ ਸੀ। ਕਿਹੋ ਜਿਹਾ ਲੱਗਦਾ? ਇੱਕਦਮ ਮਾਡਰਨ, ਵਧੀਆ ਚੋਣ ਹੈ, ਰੱਖ ਲਓ। ਜਾਪਾ ਛੁੱਟੀ ਪਿੱਛੋਂ ਕੰਮ 'ਤੇ ਆਉਣ 'ਤੇ ਵਿੱਕੀ ਹੁਣ ਦਲਬੀਰ ਨਾਲੋਂ ਟੀਨਾ ਦੀਆਂ ਵੱਧ ਗੱਲਾਂ ਕਰਦੀ। ਅੰਕਲ, ਟੀਨਾ ਤਾਂ ਨਿਰੀ ਦਲਬੀਰ ਵਰਗੀ ਸੋਹਣੀ ਐ। ਇਹ ਵੀ ਚੰਗਾ ਹੋਇਆ ਮੇਰੇ 'ਤੇ ਨਹੀਂ ਗਈ, ਹੈ ਨਾ ਅੰਕਲ? ਜੇ ਕਿਧਰੇ ਟੀਨਾ ਰੋਣ ਲੱਗ ਪਵੇ ਤਾਂ ਮੈਨੂੰ ਕਹੂ, ਕੰਮ ਦੇ ਮਾਰ ਗੋਲੀ, ਤੂੰ ਟੀਨਾ ਨੂੰ ਸਾਂਭ, ਉਹ ਉਹਨੂੰ ਇੰਨਾ ਪਿਆਰ ਕਰਦਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਵਿੱਕੀ, ਕੀ ਗੱਲ, ਅੱਜ ਕੱਲ੍ਹ ਬੜੀ ਚੁੱਪ ਸਾਧੀ ਹੋਈ ਆ? ਇੱਕ ਦਿਨ ਉਹਦਾ ਕਰੂਟ ਵਰਗਾ ਮੂੰਹ ਦੇਖ ਕੇ ਮੈਂ ਉਹਨੂੰ ਪੁੱਛ ਲਿਆ, ਕੀ ਹੋਇਆ? ਵਿੱਕੀ ਅੰਕਲ, ਗੱਲ ਤੇ ਕੋਈ ਨਹੀਂ, ਤੁਹਾਨੂੰ ਭੁਲੇਖਾ ਹੈ। ਇਹ ਵਾਲ ਧੁੱਪ 'ਚ ਚਿੱਟੇ ਨਹੀਂ ਕੀਤੇ ਕੁੜੀਏ, ਦੱਸ ਭਾਵੇਂ ਨਾ ਦੱਸ, ਟੀਨਾ ਤਾਂ ਠੀਕ ਹੈ ਨਾ? ਉਹ ਤੇ ਟੱਲੀ ਵਰਗੀ ਅੰਕਲ। ਫਿਰ ਹੋਰ ਕੀ ਸੱਪ ਸੁੰਘ ਗਿਆ ਤੈਨੂੰ? ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਅੰਕਲ ਨੂੰ ਦੱਸਣ ਵਾਲੀ ਨਹੀਂ? ਅੰਕਲ, ਦਲਬੀਰ ਦੇ ਮੰਮੀ ਡੈਡੀ ਅਗਲੇ ਮਹੀਨੇ ਆ ਰਹੇ ਨੇ। ਮੈਨੂੰ ਬੜਾ ਡਰ ਲੱਗਦਾ ਉਹਨਾਂ ਕੋਲੋਂ। ਸਾਰੀਆਂ ਕੁੜੀਆਂ ਡਰਾਉਂਦੀਆਂ ਨੇ ਕਿ ਸੱਸ ਸਹੁਰੇ ਨਾਲ ਕੱਟਣਾ ਬਹੁਤ ਔਖਾ ਹੁੰਦਾ। ਪਰ ਤੂੰ ਪਾਣੀ 'ਚ ਵੜਨ ਤੋਂ ਪਹਿਲਾਂ ਹੀ ਕਿਉਂ ਜੁੱਤੀ ਲਾਹੀ ਫਿਰਦੀ ਆ? ਤੇਲ ਦੇਖ, ਤੇਲ ਦੀ ਧਾਰ ਦੇਖ, ਤੂੰ ਪੜ੍ਹੀ ਲਿਖੀ ਐਂ, ਉਹਨਾਂ ਨੂੰ ਅਜਿਹਾ ਕੋਈ ਮੌਕਾ ਹੀ ਨਾ ਦੇਵੀਂ। ਤੂੰ ਨੌਕਰੀ ਵੀ ਕਰਦੀ ਐਂ, ਸਗੋਂ ਤੇਰੀ ਤਾਂ ਉਹਨਾਂ ਕੋਲ ਟੌਰ ਹੋਵੇਗੀ। ਐਵੇਂ ਨਾ ਫਿਕਰ ਕਰੀ ਜਾਇਆ ਕਰ ਹੁਣੇ ਤੋਂ। ਮੈਂ ਉਹਦੇ ਐਵੇਂ ਪਾਰੇ ਵਾਂਗੂ ਡੋਲਦੇ ਮਨ ਨੂੰ ਸਹਾਰਾ ਦਿੱਤਾ ਤੇ ਕਿਹਾ, ਤੇਰਾ ਤਾਂ ਸਗੋਂ ਬੇਬੀ ਸਿਟਿੰਗ ਦਾ ਜੱਬ ਮੁੱਕੂਗਾ, ਕੁੜੀ ਨੂੰ ਸਾਂਭੂ ਆਪੇ, ਥੋੜ੍ਹੀ ਬਹੁਤੀ ਘਰ ਦੇ ਵਿੱਚ ਤੇਰੀ ਮਦਦ ਵੀ ਕਰਿਆ ਕਰੂਗੀ। ਫਿਰ ਇੱਕ ਦਿਨ ਵਿੱਕੀ ਨੇ ਦੱਸਿਆ, ਅੰਕਲ, ਦਲਬੀਰ ਦੇ ਮੰਮੀ ਡੈਡੀ ਸਾਡੇ ਕੋਲ ਆ ਗਏ ਨੇ। ਸੈਰ ਸਪਾਟੇ 'ਚ ਬੜੇ ਖੁਸ਼ ਨੇ। ਟੀਨਾ ਨੂੰ ਬਹੁਤ ਪਿਆਰ ਕਰਦੇ ਨੇ। ਉਹ ਉਹਨਾਂ ਵਿੱਚ ਰਚ ਮਿਚ ਵੀ ਗਈ। ਟੀਨਾ ਆਪਣੇ ਦਾਦੇ ਦੇ ਗੰਜੇ ਸਿਰ 'ਤੇ ਬਹੁਤ ਹੱਸਦੀ ਆ। ਉਹਨਾਂ ਨੂੰ ਪੁੱਛਦੀ ਆ, ਦਾਦਾ ਜੀ, ਮੇਰਾ ਇਹੋ ਜਿਹਾ ਸਿਰ ਕਦੋਂ ਹੋਵੇਗਾ? ਸਾਰਿਆਂ ਦਾ ਹਾਸਾ ਨਿਕਲ ਜਾਂਦਾ ਸਾਡਾ। ਕਦੇ ਪੁੱਛੇਗੀ, ਮੇਰੇ ਦਾੜ੍ਹੀ ਕਦੋਂ ਆਵੇਗੀ? ਇਸ ਤਰ੍ਹਾਂ ਦੀਆਂ ਊਟ ਪਟਾਂਗ ਗੱਲਾਂ ਕਰਕੇ ਉਹਨਾਂ ਦਾ ਜੀਅ ਲਵਾਈ ਰੱਖਦੀ ਆ। ਧੱਕੇ ਨਾਲ ਬਾਹਰ ਸੈਰ ਨੂੰ ਲੈ ਜਾਂਦੀ ਆ। ਵਿੱਕੀ, ਤੂੰ ਤਾਂ ਉਹਨਾਂ ਨੂੰ ਦਲਬੀਰ ਦੇ ਮੰਮੀ ਡੈਡੀ ਕਿਉਂ ਕਹਿੰਦੀ ਰਹਿੰਦੀ ਆ? ਕੀ ਉਹ ਤੇਰੇ ਮੰਮੀ ਡੈਡੀ ਨਹੀਂ?
ਹੁਣ ਇਸ ਤਰ੍ਹਾਂ ਭਰਮ ਵੱਧਦੇ ਜਾਂਦੇ ਨੇ, ਮੈਂ ਉਹਨੂੰ ਟੋਕਿਆ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਵਿੱਕੀ ਦੀਆਂ ਗੱਲਾਂ ਘਟਦੀਆਂ ਗਈਆਂ। ਅਸੀਂ ਸਾਰੇ ਹੈਰਾਨ ਹੁੰਦੇ ਕਿ ਗੱਲਾਂ ਦੀ ਪਟਾਰੀ ਨੂੰ ਦਿਨੋਂ-ਦਿਨ ਕੀ ਹੁੰਦਾ ਜਾ ਰਿਹਾ। ਮੈਂ ਵੀ ਕੁਝ ਨਾ ਪੁੱਛਿਆ, ਚੁੱਪ ਰਹਿਣਾ ਠੀਕ ਸਮਝਿਆ, ਕਿਉਂਕਿ ਕੈਨੇਡਾ ਵਿੱਚ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਜ਼ਿਆਦਾ ਦਖਲਅੰਦਾਜ਼ੀ ਕਰਨਾ ਠੀਕ ਨਹੀਂ। ਮੈਂ ਇਹ ਵੀ ਸੋਚਿਆ ਕਿ ਜਿਹਦੀ ਅੱਖ ਦੁਖੇਗੀ ਉਹ ਆਪੇ ਦੁਹਾਈ ਪਾਵੇਗਾ। ਇੱਕ ਦਿਨ ਵਿੱਕੀ ਆਪ ਮੈਨੂੰ ਪੁੱਛਣ ਲੱਗੀ, ਅੰਕਲ ਇਹ ਦੱਸੋ ਕਿ ਸੱਸ ਨੂੰਹ ਨੂੰ ਆਪਣੀ ਧੀ ਕਿਉਂ ਨਹੀਂ ਸਮਝਦੀ? ਮੈਂ ਬੜੀ ਕੋਸ਼ਿਸ਼ ਕੀਤੀ ਆਪਣੀ ਸੱਸ ਨੂੰ ਮੰਮੀ ਬਣਾਉਣ ਦੀ, ਪਰ ਉਹ ਬਣ ਨਹੀਂ ਰਹੀ। ਕੰਮ 'ਤੇ ਆਉਣ ਤੋਂ ਪਹਿਲਾਂ ਮੰਮੀ ਡੈਡੀ ਲਈ ਮੈਂ ਆਪਣੇ ਲਈ ਖਾਣਾ ਬਣਾ ਲੈਂਦੀ ਹਾਂ। ਮਜਾਲ ਹੈ ਕਿਸੇ ਕੰਮ ਵਿੱਚ ਮੇਰੀ ਮਦਦ ਕਰ ਦੇਵੇ। ਉਲਟਾ ਬ੍ਰੇਕਫਾਸਟ ਖਾਣ ਲਈ ਪੁੱਛਣ 'ਤੇ ਕਹੇਗੀ, ਕੋਈ ਨਹੀਂ ਤੂੰ ਖਾ ਲੈ, ਅਸੀਂ ਤੇਰੇ ਪਿੱਛੋਂ ਖਾ ਪੀ ਲਵਾਂਗੇ। ਪਰ ਜਦੋਂ ਦਲਬੀਰ ਘਰ ਆਉਂਦਾ ਫਿਰ ਸ਼ਿਕਾਇਤ ਲਾਉਂਦੀ ਹੈ, ਕਾਕਾ ਸਾਡੀ ਵੀ ਕੋਈ ਜੂਨ ਹੈ ਇੱਥੇ। ਆਹ ਉਮਰ ਹੈ ਸਾਡੀ ਹੁਣ ਕੰਮ ਕਰਨ ਦੀ। ਇੱਥੇ ਚਾਰ ਦਿਨ ਸੁੱਖ ਲੈਣ ਆਏ ਸੀ, ਪਰ ਰੋਜ਼ੇ ਬਖਸ਼ਾਉਣ ਗਿਆਂ ਦੇ ਨਮਾਜ਼ਾਂ ਗਲ ਪੈ ਗਈਆਂ। ਇੱਥੇ ਤਾਂ ਆਪੇ ਹੀ ਹੱਥ ਫੂਕਣੇ ਸੀ ਤਾਂ ਇੰਡੀਆ ਚੰਗੇ ਸੀ। ਉਹ ਨੂੰਹ ਰਾਣੀ ਤਾਂ ਕਿਸੇ ਕੰਮ ਨੂੰ ਹੱਥ ਵੀ ਨਹੀਂ ਲਾਉਂਦੀ। ਇਹ ਤਾਂ ਜੂ ਤੂੰ ਰੁਪਇਆਂ ਅੱਗੇ ਬੇਬੀ ਸੀਟਿੰਗ ਬਹੁਤ ਮਹਿੰਗੀ ਆ, ਛੇਤੀ ਆ ਜਾਓ, ਛੇਤੀ ਆ ਜਾਓ, ਮੌਜਾਂ ਕਰੋਗੇ, ਇੱਥੇ ਆ ਚੰਗੀਆਂ ਮੌਜਾਂ ਕਰਵਾ ਰਿਹਾ ਤੂੰ। ਅੰਕਲ ਦਲਬੀਰ ਨੇ ਕੰਮ ਤੋਂ ਘਰ ਗਈ ਨਾਲ ਬਹੁਤ ਕੁਪੱਤ ਕੀਤੀ ਕਿ ਪੁੱਛੋ ਹੀ ਨਾ। ਵਿੱਕੀ ਦੀਆਂ ਅੱਖਾਂ ਭਰ ਆਈਆਂ ਤੇ ਕਲੀਨਕਸ ਨਾਲ ਅੱਖਾਂ ਪੂੰਝ ਕੇ ਅੱਗੇ ਬੋਲੀ, ਇੱਕ ਦਿਨ ਮੈਂ ਆਪਣੇ ਮੰਮੀ ਡੈਡੀ ਨੂੰ ਮਿਲਣ ਚਲੀ ਗਈ। ਕੰਮ ਤੋਂ ਮੁੜੀ ਦਲਬੀਰ ਕੋਲ ਫਿਰ ਸ਼ਿਕਾਇਤ ਕਰ ਦਿੱਤੀ, ਸਾਨੂੰ ਕਿਹੜਾ ਪੁੱਛਦੀ ਐ, ਨਾ ਦੱਸ ਕੇ ਜਾਂਦੀ ਐ, ਖਬਰੇ ਕਿੱਥੇ ਤੁਰੀ ਫਿਰਦੀ ਐ ਡੰਗਰਾਂ ਵਾਂਗ ਤੇਰੇ ਪਿੱਛੋਂ ਕੰਮ ਤੋਂ ਆ ਕੇ। ਹਾਲਾਂਕਿ ਮੈਂ ਦੱਸ ਕੇ ਗਈ ਸੀ ਕਿ ਮੈਂ ਆਪਣੇ ਮੰਮੀ ਡੈਡੀ ਨੂੰ ਮਿਲਣ ਜਾ ਰਹੀ ਹਾਂ। ਮੁੜ ਕੇ ਆਈ ਨਾਲ ਫਿਰ ਦਲਬੀਰ ਨੇ ਬਹੁਤ ਜੂਤ ਪਤਾਣ ਕੀਤਾ। ਅੰਕਲ ਦੱਸੋ ਮੈਂ ਕੀ ਕਰਾਂ, ਕਿੱਥੇ ਜਾਵਾਂ, ਕਿਹੜੇ ਖੂਹ ਖਾਤੇ ਵਿੱਚ ਡਿੱਗਾਂ? ਮੈਂ ਤੇ ਚੱਕੀ ਦੇ ਦੋ ਪੁੜਾਂ ਦੇ ਵਿਚਕਾਰ ਫਸੀ ਹੋਈ ਹਾਂ, ਪੀਸੀ ਜਾ ਰਹੀ ਹਾਂ। ਦਲਵੀਰ ਵੀ ਹੁਣ ਉਹਨਾਂ ਦੇ ਸਾਹ 'ਚ ਸਾਹ ਲੈ ਰਿਹਾ। ਹੁਣ ਉਸ ਨੂੰ ਮੇਰੇ ਹਰ ਕੰਮ ਵਿੱਚ ਨੁਕਸ ਦਿਖਾਈ ਦਿੰਦੇ ਨੇ, ਹਰ ਗੱਲ ਝੂਠੀ ਲੱਗਦੀ ਆ। ਪਹਿਲਾਂ ਹਰ ਰਿੱਝੇ ਪੱਕੇ ਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ। ਘਰ ਵਿੱਚ ਸਭ ਕੁਝ ਪਹਿਲਾਂ ਵਾਲਾ ਹੀ ਆ, ਪਰ ਹੁਣ ਪਹਿਲਾਂ ਵਾਲਾ ਸੁੱਖ ਚੈਨ ਨਹੀਂ ਰਿਹਾ।
ਕਿਉਂ ਅੰਕਲ? ਤੁਸੀਂ ਕੁਝ ਕਰੋ, ਮੈਨੂੰ ਦੱਸੋ ਸਾਡਾ ਗੁਆਚਿਆ ਸਵਰਗ ਕਿਵੇਂ ਵਾਪਸ ਮੁੜੇ। ਉਹ ਰੋਣ ਲੱਗ ਪਈ। ਵਿੱਕੀ, ਕੋਈ ਹੱਲ ਨਹੀਂ ਆਪੇ ਸਹੇੜੇ ਮਸਲੇ ਦਾ। ਸੱਸ ਪਤਾ ਨਹੀਂ ਕਿਉਂ ਭੁੱਲ ਜਾਂਦੀ ਆ ਕਿ ਉਹ ਵੀ ਕਦੇ ਕਿਸੇ ਦੀ ਨੂੰਹ ਹੁੰਦੀ ਸੀ। ਮੈਂ ਉਹਨੂੰ ਚੁੱਪ ਕਰਵਾਇਆ ਤੇ ਵਰਜਿਆ, ਦੇਖੀਂ ਕਿਤੇ ਤੂੰ ਆਪਣੇ ਵੱਲੋਂ ਇਸ ਗੱਲ ਨੂੰ ਵੱਧ ਘੱਟ ਬੋਲ ਕੇ ਨਾ ਵਿਗਾੜੀਂ। ਸਮਾਂ ਬੜਾ ਬਲਵਾਨ ਹੁੰਦਾ। ਆਪਣੇ ਵੱਲੋਂ ਜਿੱਥੋਂ ਹੋ ਸਕੇ ਉਹਨਾਂ ਨੂੰ ਕੋਈ ਮੌਕਾ ਨਾ ਦਈਂ। ਕਦੇ ਤਾਂ ਜ਼ਰੂਰ ਫਰਕ ਪਵੇਗਾ। ਦਲਬੀਰ ਵੀ ਵਿਚਾਰਾ ਦੋਹੀਂ ਪਾਸੇ ਫਸਿਆ ਹੋਇਆ, ਇੱਕ ਪਾਸੇ ਮਾਂ-ਬਾਪ, ਦੂਜੇ ਪਾਸੇ ਜੀਵਨ ਸਾਥੀ। ਉਹ ਕਰੇ ਤਾਂ ਕੀ ਕਰੇ? ਇਸ ਗੱਲ ਪਿੱਛੋਂ ਉਹਨੇ ਮੌਨ ਵਰਤ ਧਾਰ ਕਰ ਲਈ, ਪਰ ਸਦਾ ਹੀ ਪਰੇਸ਼ਾਨ ਰਹਿੰਦੀ। ਕਾਫੀ ਸਮਾਂ ਲੰਘੇ ਤੋਂ ਇੱਕ ਦਿਨ ਫਿਰ ਫਿਸ ਪਈ, ਅੰਕਲ, ਮੇਰੇ ਨਾਲ ਤਾਂ ਜੱਗੋ ਤੇਰ੍ਹਵੀਂ ਹੋ ਰਹੀ ਆ। ਮੇਰੇ ਤੇ ਦਲਬੀਰ ਦੇ ਕਾਰਡ ਤੇ ਪਾਸਬੁੱਕਾਂ ਮੇਰੇ ਸਹੁਰਾ ਸਾਹਿਬ ਨੇ ਸਾਥੋਂ ਪਹਿਲਾਂ ਹੀ ਸਾਂਭ ਲਈਆਂ ਕਿ ਅਸੀਂ ਆਮਦਨ ਖਰਚ ਦਾ ਉਹਨਾਂ ਨੂੰ ਪਤਾ ਨਹੀਂ ਸੀ ਲੱਗਣ ਦਿੰਦੇ। ਹੁਣ ਉਹ ਆਪ ਸਾਡੇ ਘਰ ਦੇ ਆਮਦਨ ਖਰਚ ਦਾ ਹਿਸਾਬ ਰੱਖਣ ਲੱਗ ਪਏ। ਬੱਚਤ ਕਰਕੇ ਦਿਖਾਉਣਗੇ, ਕਿਉਂਕਿ ਅਸੀਂ ਕੁਝ ਨਹੀਂ ਬਚਦਾ, ਕੁਝ ਨਹੀਂ ਬਚਦਾ ਦੀ ਰੱਟ ਲਾਈ ਰੱਖਦੇ ਸੀ। ਇੱਕ ਕਦਮ ਹੋਰ ਅੱਗੇ ਚੱਲਦਿਆਂ ਉਹਨਾਂ ਨੇ ਸਾਡਾ ਜੇਬ ਖਰਚ ਹਫ਼ਤੇ ਦਾ ਬੰਨ੍ਹ ਦਿੱਤਾ। ਮੈਨੂੰ ਤਾਂ ਖੁੜਕ ਗਈ ਕਿ ਇਹ ਸ਼ੜਯੰਤਰ ਤਾਂ ਸਾਧ ਦੀ ਭੂਰੀ ਤੇ ਹੀ ਜਾਪਦਾ। ਦਲਬੀਰ ਤੋਂ ਕਿਸ ਨੇ ਕੀ ਹਿਸਾਬ ਪੁੱਛਣਾ? ਉਹੀ ਗੱਲ ਹੋਈ। ਜਦੋਂ ਦੂਜੇ ਹਫ਼ਤੇ ਮੈਂ ਆਪਣਾ ਜੇਬ ਖਰਚ ਮੰਗਿਆ ਤਾਂ ਸੱਸ ਬੋਲੀ, ਭਾਈ ਬਹੂ, ਪਹਿਲਾਂ ਪਿਛਲੇ ਹਫ਼ਤੇ ਦੇ ਜੇਬ ਖਰਚ ਦਾ ਹਿਸਾਬ ਦੇ, ਫੇਰ ਇਸ ਹਫ਼ਤੇ ਦਾ ਲੈ ਲਾ। ਸੜ ਜਾਵੇ ਮੇਰੀ ਜੀਭ, ਮੈਥੋਂ ਰਿਹਾ ਨਾ ਗਿਆ ਤੇ ਮੈਥੋਂ ਕਹਿ ਹੋ ਗਿਆ, ਮੰਮੀ ਜੀ, ਜੇਬ ਖਰਚ ਦਾ ਕਾਹਦਾ ਹਿਸਾਬ, ਚਾਹੇ ਰੱਖਾਂ ਚਾਹੇ ਖਰਚਾਂ। ਬਸ ਐਨੀ ਗੱਲ ਤੇ ਹੀ ਹੋ ਗਈ ਮਹਾਂਭਾਰਤ ਸ਼ੁਰੂ। ਅਸੀਂ ਇਹ ਸਭ ਕੁਝ ਤੁਹਾਡੇ ਲਈ ਕਰ ਰਹੇ ਹਾਂ, ਨਹੀਂ ਤੇ ਖਰਚ ਕਿਵੇਂ ਕੰਟਰੋਲ ਹੋਵੇਗਾ? ਮੇਰੀ ਸੱਸ ਤਾਂ ਚਾਰੇ ਪੈਰ ਚੁੱਕ ਕੇ ਪੈ ਗਈ। ਮੇਰੀ ਚੰਦਰੀ ਦੀ ਜ਼ੁਬਾਨ ਫਿਰ ਨਾ ਰਹੀ। ਤੁਹਾਡੇ ਆਉਣ ਤੋਂ ਪਹਿਲਾਂ ਵੀ ਅਸੀਂ ਸੋਹਣਾ ਗੁਜ਼ਾਰਾ ਕਰਦੇ ਸੀ ਮੰਮੀ ਜੀ। ਸਹੁਰਾ ਸਾਹਿਬ ਨੇ ਕਿਵੇਂ ਆਪੇ ਤੋਂ ਬਾਹਰ ਹੋ ਕੇ ਗੰਦੀਆਂ ਗੰਦੀਆਂ ਗਾਲਾਂ ਦੀ ਬਰਸਾਤ ਸ਼ੁਰੂ ਕਰ ਦਿੱਤੀ। ਮੂੰਹੋਂ ਉਹ ਅੱਗ ਬਰਸਾਈ ਕਿ ਸੁਣੀ ਨਹੀਂ ਸੀ ਜਾਂਦੀ। ਮੈਨੂੰ ਕਹਿੰਦਾ, ਕੁੱਤੀਏ, ਪਹਿਲਾਂ ਬੋਲਣਾ ਤਾਂ ਸਿੱਖ ਲੈ, ਅੱਗੋਂ ਚਵਰ ਚਵਰ ਨਾ ਭੌਂਕੀ ਜਾਇਆ ਕਰ। ਜੇ ਮਾਂ ਪਿਓ ਕੰਜਰਾਂ ਨੇ ਕੋਈ ਸਿੱਖ ਮੱਤ ਦਿੱਤੀ ਹੋਵੇ ਚਾਰ ਅੱਖਰ ਪੜ੍ਹ ਕੇ ਸਮਝਦੀ ਏਂ ਟਟੀਹਰੀ ਵਾਂਗ ਕਿ ਆਸਮਾਨ ਏਸ ਨੇ ਟੰਗਾਂ 'ਤੇ ਚੁੱਕਿਆ ਹੋਇਆ। ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ। ਇਸ ਤਰ੍ਹਾਂ ਨਹੀਂ ਸਰਨਾ, ਸੱਦੋ ਇਹਦੇ ਮਾਪਿਆਂ ਨੂੰ, ਕਰੋ ਇੱਕ ਪਾਸਾ। ਸਾਨੂੰ ਕੋਈ ਰਿਸ਼ਤਿਆਂ ਦਾ ਘਾਟਾ ਥੋੜ੍ਹੀ ਆ। ਜਿਹੜੀ ਆਵੇਗੀ ਇਸ ਨਾਲੋਂ ਤਾਂ ਚੰਗੀ ਹੀ ਲਿਆਵਾਂਗੇ ਛਾਂਟ ਕੇ। ਕੋਲੋਂ ਮੰਮੀ ਨੇ ਬਲਦੀ 'ਤੇ ਹੋਰ ਤੇਲ ਪਾ ਦਿੱਤਾ। ਫਿਰ ਸੱਦਿਆ ਤੇਰੇ ਮੰਮੀ ਡੈਡੀ ਨੂੰ ਕਿ ਡਰਾਵਾ ਹੀ ਦਿੰਦੇ ਸੀ? ਮੈਂ ਉਹਨੂੰ ਪੁੱਛਿਆ। ਅੰਕਲ ਸੱਚੀਂ ਅਗਲੇ ਵੀਕਐਂਡ 'ਤੇ ਹੀ ਉਹਨਾਂ ਨੂੰ ਬੁਲਾ ਲਿਆ ਤੇ ਕਹਿਣ ਲੱਗੇ, ਦੇਖੋ ਭਾਈ ਸਾਹਿਬ, ਤੁਹਾਡੀ ਕੁੜੀ ਨੂੰ ਅਸੀਂ ਬੜਾ ਸਮਝਾਉਂਦੇ ਰਹੇ, ਇਹਦੇ ਕੰਨ 'ਤੇ ਜੂੰ ਨਹੀਂ ਸਰਕਦੀ, ਇਹਦੇ ਖਾਨੇ ਕੋਈ ਗੱਲ ਬੈਠਦੀ ਹੀ ਨਹੀਂ। ਥੋੜ੍ਹੀ ਬਹੁਤੀ ਵੀ ਨਹੀਂ। ਜੇ ਅਕਲ ਮੱਤ ਹੋਵੇ ਤਾਂ ਕੁੜੀਆਂ ਵੱਸਦੀਆਂ ਰਹਿ ਜਾਂਦੀਆਂ ਨੇ, ਪਰ ਇੱਥੇ ਤਾਂ ਝੁੰਗਾ ਹੀ ਚੌੜ ਹੋ ਗਿਆ, ਨਾ ਕੋਈ ਚੱਜ ਨਾ ਅਚਾਰ, ਕਿਸੇ ਵੱਡੇ ਛੋਟੇ ਦਾ ਸਤਿਕਾਰ, ਗੱਲ ਕਰਨ ਦੀ ਬਿਲਕੁਲ ਤਮੀਜ਼ ਨਹੀਂ ਤੁਹਾਡੀ ਕੁੜੀ ਨੂੰ। ਕੀ ਕਰੀਏ ਅਸੀਂ ਅਜਿਹੇ ਡੰਗਰ ਦਾ? ਕਿਵੇਂ ਨਿਭੇਗੀ? ਇਸ ਤਰ੍ਹਾਂ ਤੁਸੀਂ ਹੀ ਦੱਸੋ ਕੀ ਕੀਤਾ ਜਾਵੇ? ਸਾਨੂੰ ਤਾਂ ਕੋਈ ਹੀਲਾ ਨਹੀਂ ਸੁੱਝਦਾ, ਤਾਂ ਹੀ ਅੱਕ ਕੇ ਤੁਹਾਨੂੰ ਬੁਲਾਇਆ। ਹੈਰਾਨ ਪਰੇਸ਼ਾਨ ਮੇਰੇ ਮੰਮੀ ਡੈਡੀ ਕਹਿਣ ਲੱਗੇ, ਸਰਦਾਰ ਸਾਹਿਬ, ਅਸੀਂ ਤੇ ਘਰ ਵਿੱਚ ਹਰ ਕੰਮ ਇਹਦੀ ਸਲਾਹ ਨਾਲ ਕਰਦੇ ਸੀ। ਘਰ ਵਿੱਚ ਬਹੁਤ ਸਿਆਣੀ ਗਿਣਦੇ ਸੀ ਇਸ ਨੂੰ। ਹੁਣ ਇਹਦੀ ਅਕਲ ਜਾਂਦੀ ਰਹੀ ਹੋਵੇਗੀ ਤਾਂ ਕਹਿ ਨਹੀਂ ਸਕਦੇ। ਵਿੱਕੀ ਜੋ ਇਹ ਦੱਸਦੇ ਨੇ ਕਿ ਇਹ ਸੱਚ ਆ? ਡੈਡੀ, ਇਹ ਸਾਰੇ ਝੂਠ ਬੋਲ ਰਹੇ ਨੇ। ਵਿਆਹ ਵੇਲੇ ਇਹਨਾਂ ਨੂੰ ਮੈਂ ਪਸੰਦ ਸੀ ਤੇ ਤੁਸੀਂ ਵੀ। ਇਹ ਹੁਣ ਸਾਰੇ ਕੈਨੇਡਾ ਆ ਗਏ, ਹੁਣ ਇਹ ਸਿਆਣੇ, ਮੈਂ ਤੇ ਤੁਸੀਂ ਮੂਰਖ ਤੇ ਡੰਗਰ ਹੋ ਗਏ। ਇੱਥੇ ਕੈਨੇਡਾ 'ਚ ਅਸੀਂ ਸਾਰੇ ਡੰਗਰ ਢੋਰ ਹੀ ਫਿਰਦੇ ਹਾਂ। ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਰੱਖਣਾ ਆਉਂਦਾ। ਇਹ ਹੁਣ ਸਾਨੂੰ ਤੇ ਪੂਰੇ ਕੈਨੇਡਾ ਨੂੰ ਹਿਸਾਬ ਕਿਤਾਬ ਰੱਖਣ ਤੇ ਬੱਚਤਾਂ ਕਰਨੀਆਂ ਸਿਖਾਉਣਗੇ। ਰੋਜ਼-ਰੋਜ਼ ਦੀ ਘੈਂਸ-ਘੈਂਸ ਤੋਂ ਹੁਣ ਇਹਨਾਂ ਨੂੰ ਪੁੱਛ ਲਵੋ ਕਿ ਮੈਨੂੰ ਇਹਨਾਂ ਨੇ ਮਾਣ ਸਤਿਕਾਰ ਨਾਲ ਰੱਖਣਾ ਹੈ ਕਿ ਨਹੀਂ। ਜੇ ਨਹੀਂ ਤਾਂ ਮੈਂ ਤੁਹਾਡੇ ਨਾਲ ਹੀ ਚੱਲਦੀ ਹਾਂ। ਇਸ ਨਰਕ ਕੁੰਡੀ ਤੋਂ ਛੁਟਕਾਰਾ ਮਿਲੂ। ਅੰਕਲ, ਜੇ ਮੈਂ ਚੁੱਪ ਰਹਿੰਦੀ ਤਾਂ ਦੋਸ਼ੀ ਬਣ ਜਾਣਾ ਸੀ। ਮੈਂ ਆਪਣਾ ਸਾਰਾ ਗੁਬਾਰ ਕੱਢ ਕੇ ਹੀ ਸਾਹ ਲਿਆ। ਅੱਗੇ ਹੋਰ ਦੱਸਣਾ ਜਾਰੀ ਰੱਖਿਆ। ਕਿਹਾ, ਡੈਡੀ ਮੈਨੂੰ ਕਾਰ ਦੇ ਐਕਸੀਡੈਂਟ 'ਚੋਂ ਰੱਬ ਨੇ ਹੱਥ ਦੇ ਕੇ ਬਚਾਇਆ ਸੀ, ਪਰ ਸਾਰਾ ਜਿਸਮ ਠੁੰਗਿਆ ਪਿਆ ਸੀ, ਹਿੱਲਣਾ ਵੀ ਔਖਾ ਹੋ ਗਿਆ ਸੀ। ਪਰ ਅੱਗੋਂ ਸਿਆਣੇ ਖਾਨਦਾਨ ਦਾ ਹੁਕਮ ਹੋਇਆ ਕਿ ਕੰਮ ਤੇ ਜ਼ਰੂਰ ਜਾਣਾ ਤੂੰ। ਸੋਚਦੇ ਹੋਣਗੇ ਆਪੇ ਮਰੂਗੀ ਕੰਮ ਤੇ। ਇਹਨਾਂ ਨੂੰ ਤਾਂ ਡਾਲਰ ਚਾਹੀਦੇ ਨੇ, ਮੇਰਾ ਕੀ, ਬਸ ਮਰੀ ਤਾਂ ਭਾਲਦੇ ਨੇ ਇਹ ਮੈਨੂੰ।
ਪਰ ਮੈਂ ਮਰੀ ਨਹੀਂ ਡੈਡੀ। ਨਾਲੋਂ ਨਾਲ ਮੈਂ ਅਟੈਚੀ ਵਿੱਚ ਆਪਣੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ। ਨਾਲੇ ਇਹ ਵੀ ਸੁਣਾ ਦਿੱਤਾ, ਡੈਡੀ, ਇਹਨਾਂ ਦੇ ਭਾਣੇ ਮੈਂ ਤੁਹਾਡੇ ਕੋਲ ਰਹਾਂਗੀ। ਨਹੀਂ, ਮੈਂ ਤੇ ਟੀਨਾ ਸ਼ੈਲਟਰ 'ਚ ਰਹਿ ਕੇ ਕੋਰਟ ਰਾਹੀਂ ਇਹਨਾਂ ਤੋਂ ਆਪਣਾ ਖਰਚਾ ਤੇ ਮਕਾਨ 'ਚੋਂ ਅੱਧ ਲਵਾਂਗੇ। ਮੇਰੀ ਬਦਕਿਸਮਤੀ ਤੇ ਇਹਨਾਂ ਦੀ ਬਦਨੀਤੀ ਦੀ ਸਜ਼ਾ ਤੁਸੀਂ ਕਿਉਂ ਭੁਗਤੋਗੇ? ਮੈਂ ਵੀ ਬੁਰੇ ਦੇ ਘਰ ਜਾਣ ਲਈ ਤਿਆਰ ਹੋ ਗਈ। ਤੂੰ ਫਿਰ ਤੁਰ ਆਈ ਸਹੁਰੇ ਘਰੋਂ ਆਪਣੇ ਡੈਡੀ ਨਾਲ? ਮੈਂ ਸੁੰਨ ਹੋਏ ਨੇ ਵਿੱਕੀ ਤੋਂ ਪੁੱਛਿਆ। ਨਹੀਂ ਅੰਕਲ, ਅੱਗੇ ਤਾਂ ਸੁਣੋ। ਦਲਬੀਰ ਨੂੰ ਆਸ ਨਹੀਂ ਸੀ ਇਸ ਗੱਲ ਦੀ ਕਿ ਗੱਲ ਇੱਥੋਂ ਤੱਕ ਵੱਧ ਜਾਵੇਗੀ। ਉਹ ਖੇਲ ਵਿਗੜਦੀ ਦੇਖ ਕੇ ਆਪਣੇ ਮੰਮੀ ਡੈਡੀ ਨੂੰ ਟੁੱਟ ਕੇ ਪੈ ਗਿਆ। ਮੈਂ ਹੁਣ ਤੱਕ ਤੁਹਾਡੇ ਵਾਧੇ ਘਾਟੇ ਬਥੇਰੇ ਸਹਾਰੇ ਮੰਮੀ ਡੈਡੀ। ਵਿੱਕੀ ਦੇ ਲੱਖ ਕਹਿਣ ਤੇ ਵੀ, ਜਾਣਦੇ ਹੋਏ ਵੀ ਕਿ ਉਹ ਸੱਚੀ ਆ, ਮੈਂ ਤੁਹਾਨੂੰ ਸੱਚੇ ਰੱਖਿਆ। ਸੋਚਿਆ ਸੀ ਕਿ ਤੁਸੀਂ ਸੁਧਰ ਜਾਓਗੇ। ਕੀ ਮੈਂ ਪੁੱਛ ਸਕਦਾ ਕਿ ਜੇ ਇਹੋ ਜਿਹੀ ਕੁੱਤੇ ਖਾਣੀ ਮੇਰੀ ਭੈਣ ਨਾਲ ਹੁੰਦੀ ਫੇਰ ਤੁਹਾਡੇ ਤੇ ਮੇਰੇ ਦਿਲ ਤੇ ਕੀ ਬੀਤਦੀ? ਜ਼ਰਾ ਠੰਡੇ ਦਿਮਾਗ ਨਾਲ ਸੋਚੋ। ਹੁਣ ਤਾਂ ਤੁਸੀਂ ਗੱਲ ਸਿਰੇ ਹੀ ਲਾ ਦਿੱਤੀ। ਤੁਸੀਂ ਨਾ ਆਪ ਸੁੱਖ ਲੈਣਾ ਤੇ ਨਾ ਹੀ ਆਪਣੀ ਔਲਾਦ ਨੂੰ ਸੁੱਖ ਦਾ ਸਾਹ ਲੈਣ ਦੇਣਾ। ਸਵਰਗ ਵਰਗੇ ਸਾਡੇ ਘਰ ਨੂੰ ਨਰਕ ਨਾਲੋਂ ਵੀ ਭੈੜਾ ਬਣਾ ਕੇ ਰੱਖ ਦਿੱਤਾ ਤੁਸੀਂ ਦੋਵਾਂ ਨੇ। ਤੁਸੀਂ ਇਹ ਸੁਪਨਾ ਦਿਮਾਗ 'ਚੋਂ ਕੱਢ ਦੇਵੋ ਕਿ ਮੈਂ ਕੋਈ ਹੋਰ ਵਿਆਹ ਕਰਵਾ ਲਵਾਂਗਾ। ਦੂਜਾ ਵਿਆਹ ਇੱਥੇ ਕੋਈ ਬੱਚਿਆਂ ਦਾ ਖੇਲ ਨਹੀਂ। ਰੱਬ ਦਾ ਵਾਸਤਾ, ਇਸ ਘਰ ਨੂੰ ਨਾ ਉਜਾੜੋ। ਜੇ ਤੁਸੀਂ ਇੱਥੇ ਐਡਜਸਟ ਨਹੀਂ ਕਰ ਸਕਦੇ ਤਾਂ ਇੰਡੀਆ ਛੋਟੇ ਪੁੱਤ ਕੋਲ ਸੁੱਖ ਮਾਣੋ। ਇੱਥੇ ਰਹਿਣਾ ਹੈ ਤਾਂ ਭਾਵੇਂ ਅੱਡ ਰਹਿ ਲਵੋ। ਅਸੀਂ ਵੀ ਜੋ ਮਦਦ ਚਾਹੋਗੇ ਕਰਦੇ ਰਹਾਂਗੇ। ਜੇ ਸਾਡੇ ਨਾਲ ਨਹੀਂ ਕੱਟ ਸਕਦੇ, ਤੁਹਾਡੀ ਬਣਦੀ ਸੇਵਾ ਦਾ ਫਰਜ਼ ਅਸੀਂ ਜ਼ਰੂਰ ਨਿਭਾਵਾਂਗੇ। ਸੋਹਣੀ ਕੀਤੀ ਪੁੱਤਰਾ, ਮੇਰੀ ਸੱਸ ਜ਼ਖਮੀ ਸੱਪਣੀ ਵਾਂਗ ਵਿਸ਼ ਘੋਲਦੀ ਹੋਈ ਬੋਲੀ। ਅਸੀਂ ਤੈਨੂੰ ਇਸ ਲਈ ਜੰਮਿਆ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ ਤੇ ਕੈਨੇਡਾ ਭੇਜਿਆ ਸੀ ਕਿ ਆਹ ਖੇਹ ਸਾਡੇ ਸਿਰ 'ਚ ਪਾਵੇਂ। ਅਸੀਂ ਤਾਂ ਇੱਥੇ ਆ ਕੇ ਪਛਤਾਉਂਦੇ ਹਾਂ। ਅਸੀਂ ਨਹੀਂ ਰਹਿਣਾ ਤੇਰੇ ਕੋਲ। ਕੀ ਤੁਸੀਂ ਮੇਰੇ ਲਈ ਇਹ ਸਭ ਕੁਝ ਕਰਕੇ ਆਪਣਾ ਫਰਜ਼ ਨਹੀਂ ਨਿਭਾਇਆ? ਕੈਨੇਡਾ ਤਾਂ ਆਏ ਸੀ ਕਿ ਰੋਜ਼ ਸੁਆਹ ਘਰ 'ਚ ਉੱਡਦੀ ਰਹੇ? ਕੀ ਅਸੀਂ ਕਿਧਰੇ ਕੋਈ ਸੁੱਖ ਦਾ ਸਾਹ ਨਾ ਲੈ ਸਕੀਏ? ਦਲਬੀਰ ਨੇ ਵੀ ਮੰਮੀ ਤੇ ਮੋੜਵਾਂ ਸਵਾਲ ਦਾਗ ਦਿੱਤਾ ਸੀ। ਬਸ ਫਿਰ ਅੰਕਲ ਜੀ ਉਹਨਾਂ ਨੇ ਆਪਣੀਆਂ ਇੰਡੀਆ ਦੀਆਂ ਟਿਕਟਾਂ ਕਰਵਾ ਲਈਆਂ। ਪੂਰੀ ਗੱਲ ਸੁਣਾ ਕੇ ਵਿੱਕੀ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਵਾਪਸ ਆ ਗਈ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਵਧੀਆ ਲੱਗੀ ਹੋਵੇਗੀ ਜੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਪੰਜਾਬੀ ਆਵਾਜ਼ ਕਹਾਣੀਆਂ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਧੰਨਵਾਦ।